ਲੋਕਾਂ ਕੋਲ ਇਸ ਟਾਈਮ ਪੈਸਾ ਹੈ ਨਹੀਂ, ਪੈਸਾ ਪਤਾ ਨਹੀਂ ਕਿੱਥੇ ਗਿਆ, ਇਹ ਸਮਝ ਨਹੀਂ ਆ ਰਹੀ। ਪੇਮੈਂਟ ਦੀ ਬੜੀ ਦਿੱਕਤ ਹੈ ਬਾਜ਼ਾਰ 'ਚ, ਲੋਕਾਂ ਕੋਲ ਪੈਸਾ ਹੀ ਨਹੀਂ।
ਪਿਛਲੇ ਕੁਝ ਦਿਨ 'ਚ ਇਹ ਵੀ ਚਰਚਾ ਆਈ ਸੀਗੀ, ਸਾਹਮਣੇ ਆਇਆ ਸੀਗਾ ਕਿ RBI ਨੇ ਖਤਰੇ ਦੀ ਘੰਟੀ ਦਿਖਾਈ ਹੈ ਕਿ ਬੈਂਕਾਂ ਦੇ ਵਿੱਚ ਕੈਸ਼ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ ਦਿਨ ਬ ਦਿਨ, ਵੀ ਉਹ ਮਾਰਕੀਟ ਦੇ ਵਿੱਚ ਵੀ ਕੈਸ਼ ਫਲੋ ਨਹੀਂ ਬਣ ਪਾ ਰਿਹਾ। ਮੇਨ ਤੁਹਾਨੂੰ ਕਾਰਨ ਕੀ ਲੱਗਦੇ ਆ?
ਸਰ, ਕੈਸ਼ ਫਲੋ ਦਾ ਇੱਦਾਂ ਨਾ, ਹੁਣ ਕੰਮ GST 5% ਹੋ ਗਿਆ, ਕੋਈ ਕੰਮ ਗਲਤ ਕਰਕੇ ਰਾਜੀ ਨਹੀਂ। ਹੁਣ ਤਾਂ ਬਾਈ ਚੈੱਕ ਹੀ ਪੇਮੈਂਟ ਆਉਂਦੀ ਜਿਹੜੀ ਆਉਂਦੀ ਹੈ।
ਸਰ, Hosiery ਦੀ ਗੱਲ ਕਰੀਏ, ਕਿਹੜੀਆਂ ਕਿਹੜੀਆਂ ਮੇਨ ਦਿੱਕਤਾਂ ਇਸ ਸਮੇਂ ਦੇਖਣੀਆਂ ਪੈ ਰਹੀਆਂ ਨੇ ਜੋ ਪਿਛਲੇ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਹੱਲ ਨਹੀਂ ਹੋ ਰਹੀਆਂ?
ਸਭ ਤੋਂ ਵੱਡੀ ਦਿੱਕਤ ਤਾਂ ਬਿਜਲੀ ਦੀ ਹੈ ਜੀ। ਸੰਜੀਵ ਅਰੋੜਾ ਜੀ ਨੇ ਕਾਫੀ ਕੰਮ ਅੱਛੇ ਕੀਤੇ ਆ, 5000 ਕਰੋੜ ਦੇ ਪ੍ਰੋਜੈਕਟ ਲੈ ਕੇ ਆ ਗਏ ਪੰਜਾਬ 'ਚ, ਕਮਾਲ ਕਰਤੀ ਉਹਨਾਂ ਨੇ। ਦੂਜੀ ਗੱਲ ਇਹ ਆ ਵੀ ਉਹਨਾਂ ਨੇ ਇੱਕ NOC ਖੋਲ੍ਹਤੀ ਆ, ਉਹ ਇੰਡਸਟਰੀ ਨੂੰ ਇੰਨੇ ਫਾਇਦੇਮੰਦ ਹੋਈ ਹੈ ਲੋਕਾਂ ਨੂੰ, ਤੁਸੀਂ ਸੋਚ ਹੀ ਨਹੀਂ ਸਕਦੇ। ਜੋ ਅਰੋੜਾ ਜੀ ਨੇ ਕੰਮ ਕੀਤਾ, ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਹੈ ਅਰੋੜਾ ਜੀ ਨੇ।
ਫੈਕਟਰੀਆਂ ਦਾ ਕੀ ਹਾਲ ਹੈ? ਜਿੱਥੇ ਲੇਬਰ ਕਈ 100-100, 200-200 ਬੰਦਾ ਕੰਮ ਕਰਦਾ ਹੁੰਦਾ ਸੀ, ਉਹਨਾਂ ਫੈਕਟਰੀਆਂ ਦਾ ਕੀ ਹਾਲ ਹੈ?
ਨਹੀਂ, ਲੇਬਰ ਦੀ ਸ਼ੋਰਟੇਜ ਤਾਂ ਸਾਰੇ ਕਿਤੇ ਹੈ ਜੀ। ਕੋਈ ਵੀ ਟ੍ਰੇਡ ਹੈ, ਚਾਹੇ ਸਾਡੀ ਟ੍ਰੇਡ ਹੈ, ਚਾਹੇ ਸਾਈਕਲ ਟ੍ਰੇਡ ਹੈ, ਪੰਜਾਬੀ ਜਿਹੜਾ ਬੰਦਾ ਕੰਮ ਕਰਕੇ ਰਾਜੀ ਨਹੀਂ। ਜਿਹੜੇ ਉੱਧਰੋਂ ਆਉਂਦੇ ਆ ਜਾਂ ਮਤਲਬ ਆਪਣੇ UP ਤੋਂ ਜਾਂ ਬਿਹਾਰ ਤੋਂ, ਉਹ ਕੰਮ ਕਰਕੇ ਰਾਜੀ ਆ, ਜਿਹਨਾਂ 4 ਰੁਪਏ ਅੱਛੇ ਬਣਦੇ ਉਹਨਾਂ ਦੇ। ਲੇਕਿਨ ਉੱਧਰ ਵੀ ਉਹਨਾਂ ਨੂੰ ਸਹੂਲਤਾਂ ਬਹੁਤ ਮਿਲ ਗਈਆਂ। ਅਗਲਾ ਕਹਿੰਦਾ ਅਸੀਂ ਆਪਣੇ ਘਰ ਆਪਣੇ ਬੱਚੇ ਜਨਾਨੀ ਨਾਲ ਰਵਾਂਗੇ, ਵੀ 5000 ਘੱਟ ਵੀ ਬਣਦਾ ਤਾਂ ਵੀ ਕੋਈ ਗੱਲ ਨਹੀਂ।
ਇਸ Season 'ਚ ਕਹਿੰਦੇ ਨੇ ਕਿ ਵਪਾਰੀ ਜਿਹੜੇ ਨੇ ਬਾਹਰੋਂ ਬਹੁਤ ਆਉਂਦੇ ਹੁੰਦੇ ਆ, ਗੁਜਰਾਤ ਦੇ ਵਿੱਚੋਂ ਵੀ, ਜੰਮੂ ਕਸ਼ਮੀਰ ਦੇ ਵਿੱਚੋਂ ਵੀ, ਇੱਦਾਂ ਦੀਆਂ ਥਾਵਾਂ ਤੋਂ ਤੇ ਹਿਮਾਚਲ 'ਚੋਂ ਬਹੁਤ ਕਾਰੋਬਾਰੀ ਇੱਥੇ ਆਉਂਦੇ ਨੇ। ਐਤਕੀ ਵਪਾਰੀ ਆ ਰਹੇ ਨੇ ਖਰੀਦਦਾਰੀ ਕਰਨ ਇੱਥੇ?
ਨਹੀਂ, ਐਤਕੀ ਵਪਾਰੀ ਬਹੁਤ ਘੱਟ ਆਇਆ ਜੀ। ਐਤਕੀ ਵਪਾਰੀ ਬਹੁਤ ਘੱਟ ਆਇਆ, ਪਤਾ ਨਹੀਂ ਕੀ ਦਿੱਕਤ ਹੈ, ਸਮਝ ਨਹੀਂ ਆ ਰਹੀ ਕਿਸੇ ਨੂੰ ਵੀ।
ਜੇ ਇੱਦਾਂ ਹੀ ਸਭ ਕੁਝ ਚੱਲਦਾ ਰਿਹਾ, ਫਿਊਚਰ ਕੀ ਦੇਖਦੇ ਹੋ Hosiery Industry ਦਾ?
ਫਿਊਚਰ ਦੇਖੋ ਜੀ, ਕੁਛ ਨਹੀਂ ਕਹਿ ਸਕਦੇ ਫਿਊਚਰ ਦਾ। ਫਿਊਚਰ ਦਾ ਮਤਲਬ ਚਾਹੇ ਸਾਈਕਲ ਲਾਈਨ ਹੈ, ਚਾਹੇ ਕੋਈ ਲਾਈਨ ਹੈ, ਫਿਊਚਰ ਦਾ ਸਮਝ ਨਹੀਂ ਆ ਰਿਹਾ। China ਨੇ ਬਹੁਤ ਵੱਡੀ ਮਾਰ ਮਾਰਿਆ ਹਰ ਗੱਲ ਦੀ।
Jan Hetaishi, TRP नहीं भरोसा आपका।
ਲੁਧਿਆਣਾ ਜਿਸ ਨੂੰ Hosiery ਦਾ ਹੱਬ ਕਿਹਾ ਜਾਂਦਾ ਹੈ, ਇੱਥੇ ਦੀ ਟੈਕਸਟਾਈਲ ਇੰਡਸਟਰੀ ਦੀ ਚਰਚਾ ਜਿਹੜੀ ਹੈ ਉਹ ਦੂਰ ਦੂਰ ਤੱਕ ਹੈ। ਤਾਂ ਇਸ ਟੈਕਸਟਾਈਲ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਵੀ ਆਉਂਦੀਆਂ ਨੇ। Season ਜਿਹੜੇ ਜਦੋਂ ਲੱਗਦੇ ਨੇ ਤਾਂ ਸਾਰੇ ਵਪਾਰੀ ਚਿੰਤਾ ਦੇ ਵਿੱਚ ਹੁੰਦੇ ਨੇ ਕਿ ਐਤਕੀ Season ਉਹਨਾਂ ਦਾ ਕਿਸ ਤਰੀਕੇ ਦਾ ਲੱਗੇਗਾ। ਤਾਂ ਸਰਦੀਆਂ ਦਾ ਆਗਾਜ਼ ਹੋ ਚੁੱਕਿਆ ਹੈ, ਤਾਂ Hosiery ਵਾਲਿਆਂ ਦਾ Season ਕਿਸ ਤਰ੍ਹਾਂ ਦਾ ਚੱਲ ਰਿਹਾ ਉਸ 'ਤੇ ਚਰਚਾ ਕਰਾਂਗੇ। ਸਾਡੇ ਨਾਲ ਲੁਧਿਆਣਾ ਵੂਲਨ ਮੈਨੂਫੈਕਚਰਿੰਗ ਐਸੋਸੀਏਸ਼ਨ ਦੇ ਚੇਅਰਮੈਨ ਸੰਜੂ ਧੀਰ ਜੀ ਮੌਜੂਦ ਨੇ। ਧੀਰ ਸਾਹਿਬ, ਕਿਸ ਤਰ੍ਹਾਂ ਦਾ Season ਚੱਲ ਰਿਹਾ? ਬਹੁਤ ਆਸਾਂ ਉਮੀਦਾਂ ਹੁੰਦੀਆਂ ਨੇ Hosiery ਵਾਲਿਆਂ ਨੂੰ।
ਹਾਂਜੀ, ਬਿਲਕੁਲ ਆਸ ਮੁਰਾਦ ਹੁੰਦੀ ਹੈ, ਕੋਈ ਸ਼ੱਕ ਨਹੀਂ। ਪਹਿਲਾਂ ਤਾਂ ਸਭ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਅਤੇ ਦੂਜੀ ਗੱਲ ਇਹ, ਐਤਕੀ ਨਾ ਤਿਉਹਾਰ ਐਕਚੁਅਲੀ ਜਲਦੀ ਆ ਗਏ ਥੋੜ੍ਹੇ ਜਿਹੇ, ਉਹ ਜਲਦੀ ਆਉਣ ਨਾਲ ਉਹਦਾ ਨੁਕਸਾਨ ਹੋਇਆ ਕਿਉਂਕਿ ਦੀਵਾਲੀ ਤੋਂ ਬਾਅਦ 3-4 ਸਾਲ ਹੋ ਗਏ ਕੰਮ ਘੱਟ ਜਾਂਦਾ।
ਜੀ,
ਇੱਕ ਐਤਕੀ ਠੰਡ ਜਿਹੜੀ ਹੈ ਪਈ ਜ਼ਰੂਰ ਜਲਦੀ ਸ਼ੁਰੂ ਹੋ ਗਈ, ਲੇਕਿਨ ਸਵੇਰ ਸ਼ਾਮ ਦੀ ਠੰਡ ਆ, ਦੂਜੇ ਲੋਕਾਂ ਕੋਲ ਇਸ ਟਾਈਮ ਪੈਸਾ ਹੈ ਨਹੀਂ, ਪੈਸਾ ਪਤਾ ਨਹੀਂ ਕਿੱਥੇ ਗਿਆ, ਇਹ ਸਮਝ ਨਹੀਂ ਆ ਰਹੀ।
ਜੀ।
ਪੇਮੈਂਟ ਦੀ ਬੜੀ ਦਿੱਕਤ ਹੈ ਬਾਜ਼ਾਰ 'ਚ, ਲੋਕਾਂ ਕੋਲ ਪੈਸਾ ਹੀ ਨਹੀਂ।
ਹੂੰ ਜੀ।
ਹੁਣ ਲੋਕਾਂ ਦਾ ਇਹ ਲਗਜ਼ਰੀ 'ਚ ਆ ਗਿਆ ਜਿਹੜਾ ਸਾਡਾ ਸਮਾਨ ਆ, ਸਵੈਟਰ ਹੋ ਗਿਆ ਜਾਂ ਮਤਲਬ ਟਰੈਕ ਸੂਟ ਹੋ ਗਿਆ ਜਾਂ ਸਵੈਟ ਸ਼ਰਟ ਹੋ ਗਈ, ਮੋਦੀ ਜੈਕਟ ਹੋ ਗਈ।
ਹੂੰ ਹੂੰ
ਲੋਕਾਂ ਕੋਲ ਕੱਪੜੇ ਪਏ ਆ 2-2 ਸਾਲ ਦੇ, ਖਰਾਬ ਤਾਂ ਹੁੰਦੇ ਨਹੀਂ ਜੀ, ਕਿਉਂਕਿ ਮਾਲ ਸਾਰਾ ਹੁਣ ਚਾਈਨਾ ਤੋਂ ਆ ਰਿਹਾ, ਇੰਡੀਆ 'ਚ ਅਜੇ ਕੁਛ ਵੀ ਨਹੀਂ ਬਣ ਰਿਹਾ।
ਹੂੰ ਜੀ। ਅੱਛਾ।
ਉਹ ਕੱਪੜੇ ਜਿਹੜੇ ਕਾਫੀ ਅੱਛੇ, ਜਿਹੜੇ ਧਾਗੇ ਵੀ ਆ ਰਹੇ ਆ, ਰਾ ਮਟੀਰੀਅਲ ਆ ਰਿਹਾ, ਧਾਗਾ ਵੀ, ਉਹ ਵੀ ਚਾਈਨਾ ਤੋਂ ਆ ਰਿਹਾ।
ਹੂੰ ਹੂੰ ਹੂੰ
ਉੱਤੇ ਪੀਲਿੰਗ ਨਹੀਂ ਆਉਂਦੀ, ਜਿਹੜੀ ਆਪਣੇ ਇੰਡੀਅਨ ਧਾਗੇ ਸੀਗੇ ਉਹਨਾਂ 'ਤੇ ਪੀਲਿੰਗ ਆਉਂਦੀ ਸੀ, ਇਸ ਕਰਕੇ ਉਹ ਖਰਾਬ ਨਹੀਂ ਹੁੰਦੇ।
ਹੂੰ
ਕੁਛ ਉਹਦਾ ਵੀ ਅਸਰ ਆ।
ਹੂੰ
ਬਾਕੀ ਕੁਛ ਬਾਜ਼ਾਰ ਦੇ ਵਿੱਚ ਦਿੱਕਤ ਹੈਗੀ ਹੈ, ਇੰਨਾ ਵਧੀਆ ਨਹੀਂ ਲੱਗਿਆ ਜਿਸ ਹਿਸਾਬ ਨਾਲ ਅਸੀਂ ਸੋਚਦੇ ਸੀ।
ਹੂੰ ਕੈਸ਼ ਫਲੋ ਦੀ ਸਰ ਕਿੰਨੀ ਕੁ ਦਿੱਕਤ ਆਈ ਹੋਈ ਹੈ?
ਕੈਸ਼ ਫਲੋ ਦੀ ਇੰਨੀ ਕੁ ਦਿੱਕਤ ਆ, ਤੁਸੀਂ ਸੋਚ ਹੀ ਨਹੀਂ ਸਕਦੇ। ਉਹਦੀ ਵਜ੍ਹਾ ਨਹੀਂ ਸਮਝ ਆ ਰਹੀ ਕਿ ਵਜ੍ਹਾ ਕੀ ਹੈ, ਕੁਛ ਵੀ ਵਜ੍ਹਾ ਨਹੀਂ, ਕਿਸੇ ਨੂੰ ਵੀ ਸਮਝ ਨਹੀਂ ਆ ਰਹੀ ਇੰਡਸਟਰੀ 'ਚ।
ਹੂੰ ਪਿਛਲੇ ਕੁਝ ਦਿਨ 'ਚ ਇਹ ਵੀ ਚਰਚਾ ਆਈ ਸੀਗੀ, ਸਾਹਮਣੇ ਆਇਆ ਸੀਗਾ ਕਿ RBI ਨੇ ਖਤਰੇ ਦੀ ਘੰਟੀ ਦਿਖਾਈ ਹੈ ਕਿ ਬੈਂਕਾਂ ਦੇ ਵਿੱਚ ਕੈਸ਼ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ ਦਿਨ ਬ ਦਿਨ, ਵੀ ਉਹ ਮਾਰਕੀਟ ਦੇ ਵਿੱਚ ਵੀ ਕੈਸ਼ ਫਲੋ ਨਹੀਂ ਬਣ ਪਾ ਰਿਹਾ। ਮੇਨ ਤੁਹਾਨੂੰ ਕਾਰਨ ਕੀ ਲੱਗਦੇ ਹੈ?
ਸਰ, ਕੈਸ਼ ਫਲੋ ਦਾ ਇੱਦਾਂ ਨਾ, ਹੁਣ ਕੰਮ GST 5% ਹੋ ਗਿਆ, ਕੋਈ ਕੰਮ ਗਲਤ ਕਰਕੇ ਰਾਜੀ ਨਹੀਂ।
ਹੂੰ ਹੂੰ
ਹੁਣ ਤਾਂ ਬਾਈ ਚੈੱਕ ਹੀ ਪੇਮੈਂਟ ਆਉਂਦੀ ਜਿਹੜੀ ਆਉਂਦੀ ਹੈ, ਕਿਉਂਕਿ ਸਭ ਕੋਈ ਵੀ ਕੰਮ ਗਲਤ ਕਰ, ਅਗਲਾ ਕਹਿੰਦਾ ਵੀ ਕੱਲ੍ਹ ਕੋਈ ਦਿੱਕਤ ਆਵੇ ਮੈਨੂੰ ਡਿਪਾਰਟਮੈਂਟ ਵੱਲੋਂ, ਮੈਂ ਕੱਲ੍ਹ ਹੀ ਆਪਣੇ ਦਿਮਾਗ 'ਤੇ ਬੋਝ ਬਣ ਕੋਈ ਵੀ ਇਹ ਕੰਮ।
ਹੂੰ ਹੂੰ ਜੀ।
ਇਸ ਕਰਕੇ ਕੈਸ਼ ਦੀ ਵੀ ਦਿੱਕਤ ਆ। ਚੈੱਕ ਆਉਂਦੇ, ਲੇਕਿਨ ਚੈੱਕ ਨਾ ਇਹ ਵੀ ਸੈਲਫ ਕਿੰਨਾ ਕੁ ਕਢਾ ਲਾਂਗੇ, ਜਿੰਨੀ ਕੁ ਲੋੜ ਆ ਓਨਾ ਕਢਾ ਲਈਦਾ, ਬਾਕੀ ਤਾਂ ਸਾਰਾ ਹੁਣ ਕੰਮ ਪੱਕੇ 'ਚ ਹੀ ਹੋ ਰਿਹਾ ਜੀ।
ਹੂੰ ਹੂੰ
ਉਸ ਕਰਕੇ ਕੈਸ਼ ਦਾ ਫਲੋ ਵੀ ਕਮੀ। ਕੁਛ ਜਗ੍ਹਾ 'ਚ ਲੋਕਾਂ ਨੇ ਸਾਊਥ ਸਿਟੀ ਵਾਲੇ ਇੱਧਰ ਕਾਫੀ ਅੱਛੇ ਜਗ੍ਹਾ ਕੱਢੀਆਂ ਲੋਕਾਂ ਨੇ, ਉੱਧਰ ਪੈਸੇ ਲੱਗ ਗਏ। ਕੁਛ ਸੋਨਾ ਗੋਲਡ ਮਹਿੰਗਾ ਹੋ ਗਿਆ।
ਹੂੰ ਹੂੰ
ਹੁਣ ਵਿਆਹਾਂ ਦਾ Season ਉਸ ਹਿਸਾਬ ਨਾਲ ਵੀ ਫੇਰ ਵੀ ਰਿਟੇਲ 'ਤੇ ਕੰਮ ਨਹੀਂ ਹੈਗਾ ਜਿਸ ਹਿਸਾਬ ਨਾਲ ਵਿਆਹ ਪੈਣਾ ਦਿਨਾਂ 'ਚ।
ਹੂੰ ਜੀ। ਸਰ, Hosiery ਦੀ ਗੱਲ ਕਰੀਏ, ਕਿਹੜੀਆਂ ਕਿਹੜੀਆਂ ਮੇਨ ਦਿੱਕਤਾਂ ਇਸ ਸਮੇਂ ਦੇਖਣੀਆਂ ਪੈ ਰਹੀਆਂ ਨੇ ਜੋ ਪਿਛਲੇ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਹੱਲ ਨਹੀਂ ਹੋ ਰਹੀਆਂ?
ਸਭ ਤੋਂ ਵੱਡੀ ਦਿੱਕਤ ਤਾਂ ਬਿਜਲੀ ਦੀ ਹੈ ਜੀ।
ਹੂੰ
ਸੰਜੀਵ ਅਰੋੜਾ ਜੀ ਨੇ ਕਾਫੀ ਕੰਮ ਅੱਛੇ ਕੀਤੇ ਆ, 5000 ਕਰੋੜ ਦੇ ਪ੍ਰੋਜੈਕਟ ਲੈ ਕੇ ਆ ਗਏ ਪੰਜਾਬ 'ਚ, ਕਮਾਲ ਕਰਤੀ ਉਹਨਾਂ ਨੇ, ਮਤਲਬ ਲੇਬਰ ਨੂੰ ਕਿੰਨਾ ਕੰਮ ਮਿਲੂਗਾ।
ਹੂੰ ਹੂੰ
ਅਤੇ ਦੂਜੀ ਗੱਲ ਇਹ ਆ, ਅਸੀਂ ਉਹਨਾਂ ਨਾਲ ਮਿਲਣਾ ਸੀ, ਕੋਈ ਟਾਈਮ ਨਹੀਂ ਮਿਲ ਪਾਇਆ।
ਹੂੰ
ਉਹਨਾਂ ਨੇ ਅਗਰ ਮਿਲਦੇ ਤਾਂ ਉਹਨਾਂ ਨੇ ਇਹ ਵੀ ਹੱਲ ਕਰ ਦੇਣਾ ਸੀਗਾ।
ਹੂੰ
ਦੂਜੀ ਗੱਲ ਇਹ ਆ ਵੀ ਉਹਨਾਂ ਨੇ ਇੱਕ NOC ਖੋਲ੍ਹਤੀ ਆ, ਉਹ ਇੰਡਸਟਰੀ ਨੂੰ ਇੰਨੇ ਫਾਇਦੇਮੰਦ ਹੋਈ ਹੈ ਲੋਕਾਂ ਨੂੰ, ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ
ਜੋ ਅਰੋੜਾ ਜੀ ਨੇ ਕੰਮ ਕੀਤਾ, ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਹੈ ਅਰੋੜਾ ਜੀ ਨੇ।
ਅੱਛਾ। ਹਾਂ।
ਅਸੀਂ ਥੋੜ੍ਹੀ ਜਿਹੀ ਸੰਜੀਵ ਅਰੋੜਾ ਨੂੰ ਇਹ ਬੇਨਤੀ ਕਰਨੀ ਚਾਹੁੰਦੇ, ਜਿੰਨੀ ਬਿਜਲੀ ਜਾ ਰਹੀ ਹੈ, ਡੀਜ਼ਲ ਦੇ ਰੇਟ ਬਹੁਤ ਜ਼ਿਆਦਾ, ਪਲੀਜ਼ ਸਾਡੀ ਕਿਸੇ ਤਰ੍ਹਾਂ ਹੈਲਪ।
ਹੂੰ ਹੂੰ
ਹਰ ਤੁਸੀਂ ਇਸ ਟਾਈਮ ਇੰਨਾ ਕੰਮ ਕਰ ਰਹੇ ਹੋ ਵੀ ਜਿਹੜਾ ਕਾਬਲੇ ਤਾਰੀਫ ਹੈ, ਔਰ ਥੋੜ੍ਹਾ ਜਿਹਾ ਸਾਡੀ ਇੰਡਸਟਰੀ ਲਈ ਬਿਜਲੀ ਦੀ ਥੋੜ੍ਹੀ ਜਿਹੜੀ ਜਾ ਰਹੀ ਜ਼ਿਆਦਾ, ਥੋੜ੍ਹੀ ਉਹਦੀ ਦਿੱਕਤ ਹੱਲ ਕਰ ਦਿਓ।
ਹੂੰ
ਅਸੀਂ ਤੁਹਾਡੇ ਸਾਰੇ ਜਣੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ। ਤੁਹਾਡੇ ਮਾਧਿਅਮ ਤੋਂ ਇੱਕ ਗੱਲ ਵੀ ਕਹਿਣਾ ਚਾਹੁੰਦਾ, ਹੋ ਸਕਦਾ ਸਾਨੂੰ ਕੋਈ 10-15 ਮਿੰਟ ਦਾ ਟਾਈਮ ਤੁਸੀਂ ਲੈ ਦਿਓ ਜਾਂ ਸਾਨੂੰ ਟਾਈਮ ਦੇਣ, ਜਿਹਨਾਂ ਅਸੀਂ ਆਪਣੀ ਦਿੱਕਤ ਨੂੰ ਜਾ ਕੇ ਸਮਝਾ ਸਕੀਏ, ਕਿਉਂਕਿ ਕਾਫੀ ਦਿੱਕਤਾਂ ਉਹਨਾਂ ਨੇ ਹੱਲ ਕਰਤੀਆਂ ਇੰਡਸਟਰੀ ਦੀਆਂ, ਹੋਰ ਬੜੀ ਦਿੱਕਤਾਂ ਹੱਲ ਕੀਤੀਆਂ।
ਹੂੰ ਜੀ। ਹੂੰ
ਜਦੋਂ ਇਲੈਕਸ਼ਨ ਸੀ ਉਹਨਾਂ ਨੇ ਫੰਡ ਵੀ ਬਹੁਤ ਦਿੱਤਾ।
ਹੂੰ
ਮੈਂ ਵੀ ਖੁਦ ਗਊਸ਼ਾਲਾ ਲਈ 5 ਲੱਖ ਰੁਪਏ ਉਹਨਾਂ ਕੋਲ ਲੈ ਕੇ ਆਇਆ, ਔਰ ਹਰ ਗੱਲ ਪਿਆਰ ਨਾਲ ਸੁਣਦੇ ਆ।
ਹੂੰ
ਜਦੋਂ ਰਾਜਾ ਸਭਾ ਮੈਂਬਰ ਬਣਾਏ ਆ, ਉਹਨਾਂ ਨੂੰ ਉਹ ਕਾਫੀ ਜਿੱਦਾਂ ਰਾਜਨਾਥ ਸਿੰਘ ਜੀ ਨੂੰ ਮਿਲੇ, ਨੱਡਾ ਜੀ ਨੂੰ ਮਿਲੇ, ਕੋਈ ਪ੍ਰੋਬਲਮ ਹੱਲ ਕਰਨ ਲਈ ਮਿਲੇ ਆ, ਵੀ ਸਾਡੇ ਨਾਲ ਵੀ 10 ਕੁ ਮਿੰਟ ਦਾ ਟਾਈਮ ਦੇ ਕੇ ਸਾਡੀ ਜਿਹੜੀ ਥੋੜ੍ਹੀ ਬਹੁਤੀ ਦਿੱਕਤਾਂ ਹੈਗੀਆਂ ਇਹ ਦੂਰ ਕਰ ਦੇਣ।
ਹਾਂ। ਹੂੰ।
ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ, ਕਿਉਂਕਿ ਜਦੋਂ ਕਾਂਗਰਸ ਸਰਕਾਰ ਸੀਗੀ, ਆਸ਼ੂ ਮੰਤਰੀ ਸੀਗੇ, ਜਦੋਂ ਅਸੀਂ ਉਹਨੂੰ ਜਾਂਦੇ ਸੀ ਸਾਰੇ ਕੰਮ ਇੱਕ ਮਿੰਟ 'ਚ ਹੱਲ ਹੁੰਦੇ ਸੀਗੇ।
ਜੀ। ਹੂੰ। ਜੀ।
ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਚਾਹੂੰਗਾ 5 ਮਿੰਟ ਸਾਨੂੰ ਵੀ ਟਾਈਮ ਦੇਣ ਤਾਂ ਕਿ ਅਸੀਂ ਆਪਣੀ ਦਿੱਕਤਾਂ ਦਾ ਹੱਲ ਕਰਾ ਸਕੀਏ ਤੁਹਾਡੇ ਕੋਲੋਂ।
ਜੀ। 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 ਤੇ ਸਰ, Hosiery ਨੂੰ ਲੈ ਕੇ ਜਦੋਂ ਵੀ ਕਿਤੇ ਕੋਈ ਦਿੱਕਤ ਆਉਂਦੀ ਹੈ, ਕਿਸ ਕਿਸ ਪ੍ਰਕਾਰ ਦੀਆਂ ਦਿੱਕਤਾਂ ਜਿਹੜੀਆਂ ਨੇ Hosiery ਨੂੰ ਸਾਹਮਣਾ ਕਰਨਾ ਪੈਂਦਾ? ਜਿਸ ਤਰ੍ਹਾਂ ਹੁਣ ਥੋੜ੍ਹੀ Season ਦੀ ਵੀ ਦਿੱਕਤ ਚੱਲ ਰਹੀ ਹੈ, ਹੋਰ ਕਿੱਦਾਂ ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ Hosiery ਨੂੰ?
ਦਿੱਕਤਾਂ ਕਾਫੀ ਹੈ ਜੀ, ਜਿੱਦਾਂ ਲੇਬਰ ਹੈ, ਹੁਣ ਜਿੱਦਾਂ ਬਿਹਾਰ ਯੂਪੀ 'ਚ ਹੈ, ਉੱਥੇ ਕੰਮ ਕਾਫੀ ਚੱਲ ਰਿਹਾ ਹੈ।
ਹੂੰ।
ਉੱਥੇ ਜਿਹੜੀ ਪੇ ਸਕੇਲ ਆ ਉਹ ਜੋ ਇੱਥੇ ਬਣਦਾ ਸੀ 20,000 25,000 ਰੁਪਏ ਕਿਸੇ ਦਾ ਲੇਬਰ ਦਾ, ਉਹ ਉੱਥੇ ਬਣਨ ਲੱਗ ਗਿਆ।
ਹੂੰ। ਅੱਛਾ।
ਕਈ ਸੁਵਿਧਾ ਦੇ ਦਿੱਤੀ ਆ ਬਿਹਾਰ ਨੇ ਵੀ, ਉਹਨਾਂ ਨੇ ਵੀ, ਯੂਪੀ ਨੇ ਵੀ।
ਅੱਛਾ।
ਸ਼੍ਰੀਨਗਰ ਦੇ ਵਿੱਚ ਅੱਗੇ ਮਾਲ ਜਾਂਦਾ ਹੀ ਕਾਫੀ, ਠੰਡ ਐਤਕੀ ਲੇਟ ਪਈ, ਸ਼੍ਰੀਨਗਰ ਦਾ ਗਾਹਕ ਹੀ ਬਹੁਤ ਘੱਟ ਆਇਆ।
ਹੂੰ। ਅੱਛਾ।
ਉਹ ਸ਼੍ਰੀਨਗਰ ਵਾਲੇ ਚਾਈਨਾ ਜਾਣ ਲੱਗ ਗਏ ਸਿੱਧੇ, ਜਾਂ ਦਿੱਲੀ ਗਫਾਰ ਮਾਰਕੀਟ 'ਚੋਂ ਮਾਲ ਲਿਆਂਦੇ ਆ, ਉਹਦਾ ਅਸਰ ਵੀ ਆਇਆ ਕਾਫੀ ਜੀ ਵਪਾਰ 'ਤੇ।
ਅੱਛਾ। ਅੱਛਾ। ਹਾਂ ਜੀ, ਮਤਲਬ ਮੇਨ ਚਾਈਨਾ ਵੀ ਬਹੁਤ ਮਾਰ ਮਾਰ ਰਿਹਾ Hosiery ਨੂੰ।
ਚਾਈਨਾ ਨੂੰ ਬਹੁਤ ਜ਼ਿਆਦਾ ਮਾਰ ਮਾਰੀ ਆ ਜੀ Hosiery ਨੂੰ।
ਹੂੰ। ਤੇ ਫੈਕਟਰੀਆਂ ਦਾ ਕੀ ਹਾਲ ਹੈ? ਜਿੱਥੇ ਲੇਬਰ ਕਈ 100-100 200-200 ਬੰਦਾ ਕੰਮ ਕਰਦਾ ਹੁੰਦਾ ਸੀ, ਉਹਨਾਂ ਫੈਕਟਰੀਆਂ ਦਾ ਕੀ ਹਾਲ ਹੈ?
ਨਹੀਂ, ਲੇਬਰ ਦੀ ਸ਼ੋਰਟੇਜ ਤਾਂ ਸਾਰੇ ਕਿਤੇ ਆ ਜੀ, ਕੋਈ ਵੀ ਟ੍ਰੇਡ ਹੈ, ਚਾਹੇ ਸਾਡੀ ਟ੍ਰੇਡ ਹੈ ਚਾਹੇ ਸਾਈਕਲ ਟ੍ਰੇਡ ਹੈ, ਪੰਜਾਬੀ ਜਿਹੜਾ ਬੰਦਾ ਕੰਮ ਕਰਕੇ ਰਾਜੀ ਨਹੀਂ।
ਹਾਂ। ਹਾਂ। ਹਾਂ।
ਜਿਹੜੇ ਉੱਧਰੋਂ ਆਉਂਦੇ ਆ ਜਾਂ ਮਤਲਬ ਆਪਣੇ ਯੂਪੀ ਤੋਂ ਜਾਂ ਬਿਹਾਰ ਤੋਂ, ਉਹ ਕੰਮ ਕਰਕੇ ਰਾਜੀ ਆ, ਜਿਹਨਾਂ 4 ਰੁਪਏ ਅੱਛੇ ਬਣਦੇ ਉਹਨਾਂ ਦੇ, ਲੇਕਿਨ ਉੱਧਰ ਵੀ ਉਹਨਾਂ ਨੂੰ ਸਹੂਲਤਾਂ ਬਹੁਤ ਮਿਲ ਗਈਆਂ।
ਹੂੰ। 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 ਜੀ।
ਅਗਲਾ ਕਹਿੰਦਾ ਅਸੀਂ ਆਪਣੇ ਘਰ ਆਪਣੇ ਬੱਚੇ ਜਨਾਨੀ ਨਾਲ ਰਵਾਂਗੇ, ਵੀ 5,000 ਘੱਟ ਵੀ ਬਣਦਾ ਤਾਂ ਵੀ ਕੋਈ ਗੱਲ ਨਹੀਂ।
ਹੂੰ। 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 ਇਸ Season 'ਚ ਕਹਿੰਦੇ ਨੇ ਕਿ ਵਪਾਰੀ ਜਿਹੜੇ ਨੇ ਬਾਹਰੋਂ ਬਹੁਤ ਆਉਂਦੇ ਹੁੰਦੇ ਆ, ਗੁਜਰਾਤ ਦੇ ਵਿੱਚੋਂ ਵੀ, ਜੰਮੂ ਕਸ਼ਮੀਰ ਦੇ ਵਿੱਚੋਂ ਵੀ, ਇੱਦਾਂ ਦੀਆਂ ਥਾਵਾਂ ਤੋਂ ਤੇ ਹਿਮਾਚਲ 'ਚੋਂ ਬਹੁਤ ਕਾਰੋਬਾਰੀ ਇੱਥੇ ਆਉਂਦੇ ਨੇ। ਐਤਕੀ ਵਪਾਰੀ ਆ ਰਹੇ ਨੇ ਖਰੀਦਦਾਰੀ ਕਰਨ ਇੱਥੇ?
ਨਹੀਂ, ਐਤਕੀ ਵਪਾਰੀ ਬਹੁਤ ਘੱਟ ਆਇਆ ਜੀ, ਐਤਕੀ ਵਪਾਰੀ ਬਹੁਤ ਘੱਟ ਆਇਆ, ਪਤਾ ਨਹੀਂ ਕੀ ਦਿੱਕਤ ਹੈ, ਸਮਝ ਨਹੀਂ ਆ ਰਹੀ ਕਿਸੇ ਨੂੰ ਵੀ।
ਹੂੰ। ਹੂੰ। ਕੋਈ ਮੁੱਖ ਕਾਰਨ ਤੁਹਾਨੂੰ ਲੱਗਦਾ ਵੀ ਕਿ ਇਸ ਕਾਰਨ ਕਰਕੇ ਵੀ ਘੱਟ ਆ ਰਹੇ ਵਪਾਰੀ?
ਰਿਟੇਲ 'ਤੇ ਕੰਮ ਨਹੀਂ ਹੈਗਾ ਜੀ, ਵਜ੍ਹਾ ਉਹਦੀ ਹੈ ਲੋਕਾਂ ਕੋਲ ਪੈਸਾ ਹੈ ਨਹੀਂ।
ਹੂੰ। ਹੂੰ।
ਪੈਸਾ ਕਿੱਥੇ ਹੈ ਕਿੱਥੇ ਨਹੀਂ ਹੈਗਾ, ਇਹ ਸਮਝ ਨਹੀਂ ਆ ਰਹੀ ਗੱਲ, ਕਿਸੇ ਨੂੰ ਵੀ ਸਮਝ ਨਹੀਂ ਆ ਰਹੀ ਵੀ ਇਹ ਵਜ੍ਹਾ ਕੀ ਬਣੀ ਆ ਰਿਟੇਲ 'ਤੇ ਕਿਉਂ ਨਹੀਂ ਇਸ ਟਾਈਮ।
ਹੂੰ।
ਹੁਣ ਜਿੱਦਾਂ ਮੈਂ ਹੀ ਹਾਂ ਸਪੋਜ਼, ਹੁਣ ਮੈਂ ਸਵੈਟ ਸ਼ਰਟ ਦੇ ਥੱਲੇ ਗਰਮ ਬਨੈਣ ਵੀ ਪਾ ਕੇ ਆਇਆ, ਮਾਲ ਤਾਂ ਵਿਕਣਾ ਚਾਹੀਦਾ, ਪਰ ਜਿੰਨੇ ਜ਼ੋਰ ਨਾਲ ਵਿਕਣ, ਜਿੰਨੇ ਵਿਆਹ ਵਾ, ਜਿੰਨੀ ਸ਼ਾਦੀਆਂ ਵਾ, ਉਸ ਹਿਸਾਬ ਨਾਲ ਮਾਲ ਨਹੀਂ ਵਿਕ ਰਿਹਾ।
ਹੂੰ। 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 ਤੇ ਜੇ ਇੱਦਾਂ ਹੀ ਸਭ ਕੁਝ ਚੱਲਦਾ ਰਿਹਾ, ਫਿਊਚਰ ਕੀ ਦੇਖਦੇ ਹੋ Hosiery Industry ਦਾ?
ਫਿਊਚਰ ਦੇਖੋ ਜੀ, ਕੁਛ ਨਹੀਂ ਕਹਿ ਸਕਦੇ ਫਿਊਚਰ ਦਾ।
ਹੂੰ।
ਫਿਊਚਰ ਦਾ ਮਤਲਬ ਚਾਹੇ ਸਾਈਕਲ ਲਾਈਨ ਹੈ ਚਾਹੇ ਕੋਈ ਲਾਈਨ ਹੈ, ਫਿਊਚਰ ਦਾ ਸਮਝ ਨਹੀਂ ਆ ਰਿਹਾ।
ਹੂੰ।
ਚਾਈਨਾ ਨੇ ਬਹੁਤ ਵੱਡੀ ਮਾਰ ਮਾਰਿਆ ਹਰ ਗੱਲ ਦੀ।
ਹੂੰ। ਜੀ। ਤਾਂ ਚਾਈਨਾ ਬਹੁਤ ਜ਼ਿਆਦਾ ਮਾਰ ਮਾਰ ਰਿਹਾ Hosiery ਨੂੰ ਤੇ ਲੇਬਰ ਦੀ ਵੀ ਬਹੁਤ ਜ਼ਿਆਦਾ ਸ਼ਾਰਟੇਜ ਜਿਹੜੀ ਹੈ ਇਸ ਸਮੇਂ ਚੱਲ ਰਹੀ।